ਹਾਂਜੀ ਸਰ, ਇਹ ਕੀ ਮਾਮਲਾ ਕੀ ਹੈ ਜਿਹੜਾ ਐਕਸੀਡੈਂਟ ਦਾ?
ਮਾਮਲਾ ਐਕਸੀਡੈਂਟ ਇਹ ਆ ਕਿ ਪਿੱਛੇ ਅੱਗੇ ਇੱਕ ਟਰਾਲੀ ਪਰਾਲੀ ਵਾਲੀ ਖਲਾ ਖੜ੍ਹੀ ਸੀਗੀ ਅਤੇ ਪਿੱਛੋਂ ਅਚਨਚੇਤ ਆਣ ਕੇ ਗੱਡੀ ਜਿਹੜੀ ਆ ਪਿੱਛੇ ਟਕਰਾ ਗਈ ਆ। ਟਕਰਾ ਕੇ ਨਾਲ ਕਾਫੀ ਜਿਹੜਾ ਗੱਡੀ ਦਾ ਨੁਕਸਾਨ ਹੋ ਗਿਆ ਅਤੇ ਤਿੰਨ ਜਾਣੇ ਵਿੱਚ ਬੈਠੇ ਸੀ, ਇੱਕ ਜੈਂਟ ਸੀ, ਦੋ ਲੇਡੀ ਸੀ।
ਜੀ।
ਉਹਨਾਂ ਦੀ ਮੌਕੇ ਦੇ ਉੱਤੇ ਹੀ ਜਿਹੜੀ ਆ ਜ਼ਿਆਦਾ ਭਿਆਨਕ ਐਕਸੀਡੈਂਟ ਹੋਣ ਕਾਰਨ ਡੈਥ ਹੋ ਗਈ ਆ।
ਇਹ ਇਹ ਕਿੱਥੋਂ ਆ ਰਹੇ ਸੀ, ਕਿੱਥੇ ਜਾਣਾ ਸੀ ਇਹਨਾਂ ਨੇ?
ਇਹ ਦੱਸਦੇ ਆ ਕਿ ਅੰਮ੍ਰਿਤਸਰ ਵੱਲੋਂ ਆ ਰਹੇ ਸੀਗੇ, ਏਅਰਪੋਰਟ ਤੋਂ ਕਿਸੇ ਨੂੰ ਚੜ੍ਹਾਉਣਾ ਸੀਗਾ ਯੂ ਐਸ ਏ, ਉੱਥੋਂ ਚੜ੍ਹਾ ਕੇ ਵਾਪਸ ਆ ਰਹੇ ਸੀ ਜਲੰਧਰ ਤੋਂ, ਜਲੰਧਰ ਦੇ ਹੀ ਹੈ।
ਜੀ। ਅੱਛਾ ਜੀ, ਕੌਣ ਕੌਣ ਸੀ ਇਹਨਾਂ ਦੇ ਪਰਿਵਾਰਿਕ ਮੈਂਬਰ ਸੀ?
ਇਹ ਪਰਿਵਾਰ ਉਹ ਇਹਨਾਂ ਦਾ ਪਰਿਵਾਰਕ ਮੈਂਬਰ ਸੀਗਾ। ਇਹਦੀ ਜਿਹੜੀ ਹੈਗੀ ਆ ਮੋਹਨ ਦੇ ਸਾਲੇ ਦੀ ਸਾਲੀ ਸੀਗੀ ਇੱਕ, ਇੱਕ ਉਹਦਾ ਸਾਲੀ ਦਾ ਮੁੰਡਾ ਸੀਗਾ, ਇੱਕ ਉਹਨਾਂ ਦੀ ਨੂੰਹ ਸੀ, ਨੂੰਹ ਜਿਹੜੀ ਵਾਪਸ ਨਾਲ ਆ ਰਹੀ ਸੀਗੀ।
ਜੀ। ਜੀ।
ਮੁੰਡੇ ਨੂੰ ਅਤੇ ਉਹ ਲੇਡੀ ਨੂੰ ਚੜ੍ਹਾ ਕੇ ਆਏ ਆ ਯੂ ਐਸ ਏ
ਅੱਛਾ ਜੀ, ਇਹ ਯੂ ਇਹ ਬਾਹਰ ਏਅਰਪੋਰਟ ਤੇ ਚੜਾ ਕੇ ਆਏ ਆ।
ਏਅਰਪੋਰਟ ਚੜ੍ਹਾ ਕੇ ਅੰਮ੍ਰਿਤਸਰ।
ਇਹ ਰਹਿਣ ਵਾਲੇ ਜਲੰਧਰ ਦੇ ਆ?
ਰਹਿਣ ਵਾਲੇ ਜਲੰਧਰ ਦੇ ਹੀ ਆ।
ਇਹ ਬਾਹਰੋਂ ਵੀ ਆਏ ਆ? ਕਿੰਨਾ ਡੈਥ ਹੋਈ ਹੈ?
ਨਹੀਂ, ਇਹ ਬਾਹਰੋਂ ਨਹੀਂ ਆਏ, ਇਹ ਇੱਥੇ ਦੇ ਹੀ ਆ।
ਇਹਨਾਂ ਕੀ ਨਾਮ ਹੈ ਤਿੰਨਾਂ ਦਾ?
ਇਹ ਤਿੰਨ, ਇੱਕ ਤਾਂ ਜਿਹੜਾ ਚਲਾ ਰਿਹਾ ਸੀਗਾ ਉਹ ਮੋਹਨ ਸਿੰਘ ਵਾ ਅਤੇ ਰਾ ਉਹਦੇ ਘਰ ਵਾਲੀ ਜਿਹੜੀ ਆ ਰਾਜਵੰਤ ਕੌਰ ਆ, ਇੱਕ ਗੁੱਡੀ ਜਿਹੜੀ ਇਹਨਾਂ ਦੀ ਰਿਸ਼ਤੇਦਾਰ ਵਾ, ਨੂੰਹ ਲੱਗਦੀ ਆ, ਰਾਜਵੰਤ ਕੌਰ ਦੀ ਭੈਣ ਦੀ ਕੁੜੀ ਨੂੰਹ ਆ ਸਰਬਜੀਤ ਕੌਰ।
ਜੀ। ਜੀ। ਦੇਖਿਆ ਜਾਂਦਾ ਹੈ ਰ- ਅਹ ਧੁੰਦ ਦੇ ਕਾਰਨ ਕਿਹੜੇ ਹਾਦਸੇ ਹੁੰਦੇ ਆ, ਕਿੱਦਾਂ ਟਰਾਲੀਆਂ ਅਨਲੋਡ ਕਿਹੜੀ ਹੈ, ਪ- ਅਹ ਟਰਾਲੀ ਪਰਾਲੀ ਵਾਲੀ ਪਈ ਹੈਗੀ ਹੈ, ਉਹ ਵੀ ਰੋਂਗ ਸਾਈਡ ਹੈ। ਤੁਹਾਨੂੰ ਨੀ ਲੱਗਦਾ ਇਸ ਦੇ ਵਿੱਚ ਹਾਦਸੇ ਕਿਹੜੇ ਹੋਰ ਵੀ ਹੋਣ ਤੋਂ ਬਾਅਦ?
ਨਹੀਂ, ਇਹ ਨਾ ਵੀ ਹੁਣ ਟਰਾਲੀ ਜਿਹੜੀ ਆ, ਇਹ ਧੁੰਦ ਤਾਂ ਹੁਣ ਇਹ ਵਕਤ ਨਹੀਂ ਸੀ ਹੈਗੀ, ਜਦੋਂ ਇਹ ਐਕਸੀਡੈਂਟ ਹੋਇਆ ਧੁੰਦ ਸਾਫ਼ ਸੀਗੀ ਬਿਲਕੁਲ।
ਜੀ। ਜੀ।
ਹੁਣ ਅਚਨਚੇਤ ਇਹ ਪਤਾ ਨਹੀਂ ਲੱਗਾ ਵੀ ਕੀ ਕਾਰਨ ਬਣਿਆ ਉਹਦਾ, ਜਾਂ ਉਹਨੂੰ ਕੋਈ ਨੀਂਦ ਆ ਗਈ ਆ ਜਾਂ ਉਹਨੂੰ ਕੀ ਗੱਲ ਹੋਈ ਆ, ਪ੍ਰੋਬਲਮ ਕੀ ਆਈ ਆ, ਜਿਹੜੀ ਇੱਕਦਮ ਹੀ ਉਹ ਬ੍ਰੇਕ ਵੀ ਨਹੀਂ ਵੱਜੀ, ਸਿੱਧੀ ਇਹ ਵਿੱਚ ਐਕਸੀਡੈਂਟ ਹੀ ਹੋਇਆ ਵਿੱਚ ਵੱਜਿਆ।
ਜੀ। ਜੀ। ਪਰਿਵਾਰਿਕ ਮੈਂਬਰਾਂ ਨਾਲ ਟਾਈ ਅਪ ਹੋਇਆ ਇਹਨਾਂ ਦਾ?
ਟਾਈਪ ਆਏ ਆ, ਉਹਨਾਂ ਦੇ ਪਰਿਵਾਰ ਮੈਂਬਰ ਪੁੱਛ ਰਹੇ ਆ ਉਹਨਾਂ ਕੋਲ, ਬਾਕੀ ਜੋ ਵੀ ਇਨਫੋਰਮੇਸ਼ਨ ਆ ਉਹ ਲੈਂਦੇ ਆ।
ਸਰ, ਟਰਾਲੀ ਜਿਹੜੀ ਹੈ ਇਹ ਚੱਲ ਰਹੀ ਸੀ ਕਿ ਉਹ ਮੌਕੇ 'ਤੇ ਖੜ੍ਹੀ ਹੋਈ ਸੀਗੀ?
ਕੀ ਗੱਲ। ਟਰਾਲੀ ਦੱਸਦੇ ਵੀ ਖੜ੍ਹੀ ਸੀਗੀ, ਟਰਾਲੀ ਚੱਲਦੀ ਨਹੀਂ ਸੀਗੀ ਹੈਗੀ।
ਖੜ੍ਹੀ ਸੀ।
ਤੇ ਡਰਾਈਵਰ ਮੌਕੇ ਤੇ ਸੀ?
ਡਰਾਈਵਰ ਹੁਣ ਪਤਾ ਨਹੀਂ ਵੀ ਮੌਕੇ 'ਤੇ ਇਸ ਵਕਤ ਤੇ ਮੌਕੇ 'ਤੇ ਸਾਨੂੰ ਕੋਈ ਮਿਲਿਆ ਨਹੀਂ ਹੈਗਾ।
ਜੀ।
ਤੇ ਸਰ, ਇੰਨੇ ਵਿਅਸਤ ਰੋਡ ਤੇ ਹਾਈਵੇ ਆ।